ਸਤਿ ਸ਼੍ਰੀ ਅਕਾਲ ਫਰੈਂਡਸ। ਸੋ ਅੱਜ ਅਸੀਂ ਬਣਾ ਰਹੇ ਹਾਂ ਦੇਸੀ ਤਰੀਕੇ ਦੇ ਨਾਲ ਘੀਆ ਕੱਦੂ ਦੀ ਬਹੁਤ ਹੀ ਲਾਜਵਾਬ ਸਬਜ਼ੀ। ਇਹ ਸਬਜ਼ੀ 'ਚ ਆਪਾਂ ਬਹੁਤ ਹੀ ਘੱਟ ਮਸਾਲੇ ਯੂਜ਼ ਕਰਾਂਗੇ। ਬਿਨਾਂ ਕਿਸੇ ਦੇਰੀ ਦੇ ਸਬਜ਼ੀ ਬਣਾਉਣਾ ਸਟਾਰਟ ਕਰਦੇ ਹਾਂ। ਸੋ ਮੈਂ ਇੱਥੇ ਇੱਕ ਕਿਲੋ ਫਰੈਸ਼ ਘੀਆ ਕੱਦੂ ਲੈ ਲਏ ਨੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਤੇ ਵਾਸ਼ ਕਰ ਲਵਾਂਗੇ। ਤੁਸੀਂ ਦੇਖ ਸਕਦੇ ਕਿ ਮੈਂ ਜ਼ਿਆਦਾ ਨਾ ਮੋਟੀ ਸ਼ੇਪ ਰੱਖੀ ਹੈ, ਨਾ ਜ਼ਿਆਦਾ ਬਰੀਕ ਰੱਖੀ ਹੈ, ਬਿਲਕੁਲ ਮੀਡੀਅਮ ਸਾਈਜ਼ 'ਚ ਆਪਾਂ ਸ਼ੇਪ ਰੱਖਣੀ ਇਸ ਦੀ। ਜੇ ਆਪਾਂ ਇਸ ਸ਼ੇਪ ਦੇ ਵਿੱਚ ਕੱਟ ਕਰਦੇ ਹਾਂ ਕੱਦੂ ਨੂੰ, ਤੇ ਇਸ ਤਰ੍ਹਾਂ ਸਬਜ਼ੀ ਜਲਦੀ ਗਲ ਵੀ ਜਾਂਦੀ ਹੈ ਤੇ ਸਵਾਦ ਵੀ ਬਹੁਤ ਜ਼ਿਆਦਾ ਬਣਦੀ ਹੈ।
ਲਸਣ ਤੇ ਮਿਰਚਾਂ ਨੂੰ ਆਪਾਂ ਚੰਗੀ ਤਰ੍ਹਾਂ ਦੋਰੀ ਦੇ ਵਿੱਚ ਕੁੱਟ ਲਵਾਂਗੇ। ਲਸਣ ਤੇ ਅਦਰਕ ਨੂੰ ਆਪਾਂ ਦੋਰੀ ਵਿੱਚ ਕੁੱਟ ਲਿਆ ਹੈ। ਇਸ ਤਰ੍ਹਾਂ ਅਦਰਕ ਨੂੰ ਵੀ ਕੁੱਟ ਲਵਾਂਗੇ ਦੋਰੀ ਦੇ ਵਿੱਚ, ਤੇ ਅਦਰਕ ਨੂੰ ਵੀ ਆਪਾਂ ਦੋਰੀ ਵਿੱਚ ਕੁੱਟ ਲੈਣਾ।
ਪੰਜ ਮੀਡੀਅਮ ਸਾਈਜ਼ ਪਿਆਜ਼ ਲਵਾਂਗੇ, ਜਿਹਨੂੰ ਚੌਪ ਕਰ ਲਵਾਂਗੇ, ਤੇ ਟਮਾਟਰ ਵੀ ਆਪਾਂ ਚੌਪ ਕਰ ਲਏ ਹੈ।
ਤੇਲ ਲੈ ਲਿਆ, ਸਰਸੋਂ ਦੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਵੀ ਕਰ ਲਿਆ। ਇਸ ਦੇ ਵਿੱਚ ਪਾਵਾਂਗੇ ਇੱਕ ਟੇਬਲ ਸਪੂਨ ਜੀਰਾ। ਜੀਰੇ ਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲਵਾਂਗੇ। ਉਸ ਤੋਂ ਬਾਅਦ ਪਾਵਾਂਗੇ ਲਸਣ ਤੇ ਮਿਰਚਾਂ, ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ ਤੇਲ ਦੇ ਵਿੱਚ। ਜਿਵੇਂ ਭੁੰਨਿਆ ਜਾਵੇ ਤਦ ਅਸੀਂ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਨਮਕ ਸਵਾਦ ਅਨੁਸਾਰ ਪਾਵਾਂਗੇ। ਅੱਜ ਬਸ ਆਪਾਂ ਨਮਕ ਹੀ ਪਾਣਾ ਕੱਲਾ, ਕਿਉਂਕਿ ਇਸ ਨਾਲ ਪਿਆਜ਼ ਜਲਦੀ ਭੁੱਜ ਜਾਣਗੇ। ਪਿਆਜ਼ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਸੋ ਪਿਆਜ਼ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੈ ਤੇ ਇਹਦੇ ਵਿੱਚ ਆਪਾਂ ਕਰਾਂਗੇ ਅਦਰਕ ਐਡ। ਅਦਰਕ ਆਪਾਂ ਦੋਰੀ ਦੇ ਵਿੱਚ ਚੰਗੀ ਤਰ੍ਹਾਂ ਕੁੱਟ ਲਿਆ ਸੀ ਤੇ ਇਹਨੂੰ ਅਦਰਕ ਨੂੰ ਵੀ ਪਿਆਜ਼ ਦੇ ਨਾਲ ਇੱਕ ਮਿੰਟ ਚੰਗੀ ਤਰ੍ਹਾਂ ਭੁੰਨ ਲੈਣਾ।
ਉਸ ਤੋਂ ਬਾਅਦ ਪਾਵਾਂਗੇ ਟਮਾਟਰ। ਸੋ ਟਮਾਟਰ ਨੂੰ ਆਪਾਂ ਇੱਕ ਮਿੰਟ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਇਹਦੇ ਵਿੱਚ ਆਪਾਂ ਕਰਾਂਗੇ ਮਸਾਲੇ ਐਡ। ਨਮਕ ਅਸੀਂ ਪਹਿਲਾਂ ਪਾ ਚੁੱਕੇ ਹੋਏ ਹਾਂ ਤੇ ਇੱਕ ਛੋਟਾ ਚਮਚ ਹਲਦੀ, ਇੱਕ ਛੋਟਾ ਚਮਚ ਧਨੀਆ ਪਾਊਡਰ ਤੇ ਹਲਕੀ ਜਿਹੀ ਦੇਗੀ ਮਿਰਚ।
ਵਿੱਚ ਲਾਲ ਮਿਰਚ ਨਹੀਂ ਪਾਵਾਂਗੇ ਆਪਾਂ, ਇਸ ਦੀ ਥਾਂ ਹਰੀ ਮਿਰਚ ਪਾ ਚੁੱਕੇ ਹੋਏ ਹਾਂ।
ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਜਦ ਤੱਕ ਮਸਾਲਾ ਤੇਲ ਨਹੀਂ ਛੱਡਦਾ, ਤਦ ਤੱਕ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ।
ਇਸ ਤੋਂ ਬਾਅਦ ਥੋੜਾ ਜਿਹਾ ਪਾਣੀ ਐਡ ਕਰ ਦੇਵਾਂਗੇ ਤਾਂ ਜੋ ਸਾਡੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ ਮਸਾਲੇ ਦੇ ਵਿੱਚ।
ਮਸਾਲੇ ਦੇ ਵਿੱਚੋਂ ਤੇਲ ਨਿਕਲਣਾ ਸ਼ੁਰੂ ਹੋ ਗਿਆ ਹੈ ਤੇ ਹੁਣ ਅਸੀਂ ਕੱਦੂ ਪਾਵਾਂਗੇ। ਸੋ ਕੱਦੂ ਪਤੀਲੀ 'ਚ ਪਾ ਚੁੱਕੇ ਹੋਏ ਆ, ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਸਾਲੇ ਦੇ ਵਿੱਚ ਕੱਦੂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਤੇ ਹੁਣ ਇਸ ਦੇ ਉੱਪਰ ਆਪਾਂ ਢੱਕਣ ਦੇ ਦੇਵਾਂਗੇ। ਢੱਕਣ ਦੇ ਕੇ ਗੈਸ ਨੂੰ ਸਿਮ ਕਰ ਦੇਵਾਂਗੇ। ਪੰਦਰਾਂ ਵੀਹ ਮਿੰਟ ਸਿਮ ਗੈਸ ਤੇ ਕੱਦੂ ਦੀ ਸਬਜ਼ੀ ਨੂੰ ਬਣਨ ਦੇਵਾਂਗੇ। ਸਬਜ਼ੀ ਨੂੰ ਤੁਸੀਂ ਰਸਮਿੱਸੀ ਬਣਾਉਣਾ ਚਾਹੁੰਦੇ, ਫਿਰ ਇੱਕ ਕੱਪ ਪਾਣੀ ਐਡ ਕਰ ਦਿਓ। ਮੈਂ ਇਹਦੇ ਵਿੱਚ ਪਾਣੀ ਬਿਲਕੁਲ ਐਡ ਨਹੀਂ ਕਰ ਰਹੀ, ਕਿਉਂਕਿ ਇਸ ਦੇ ਆਪਣੇ ਆਪ ਹੀ ਪਾਣੀ ਛੱਡ ਦੇਣਾ ਹੈ। ਪੱਚੀ ਕੁ ਮਿੰਟ ਬਾਅਦ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਇਸ ਦੇ ਵਿੱਚ ਐਡ ਕਰਾਂਗੇ ਇੱਕ ਟੇਬਲ ਸਪੂਨ ਗਰਮ ਮਸਾਲਾ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਘੀਆ ਕੱਦੂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਸਾਡੀ ਸਿਹਤ ਲਈ ਹਰੀਆਂ ਸਬਜ਼ੀਆਂ ਦਾ ਸੇਵਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਤੁਸੀਂ ਇਸ ਤਰੀਕੇ ਦੇ ਨਾਲ ਘੀਆ ਕੱਦੂ ਦੀ ਸਬਜ਼ੀ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਸਵਾਦ ਲੱਗੇਗੀ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਓ।